ਅਸਲਾਮ ਅਲੈਕੁਮ ਵੀਵਰਸ, Bhai Sarbjit Singh ਜੀ ਦੀ ਕਥਾ ਵੈ, ਬਹੁਤ ਵਧੀਆ ਵੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕਿ ਇੱਕ ਵਣ ਖੰਡ ਬੈਸੈ ਜਾਏ ਸੱਦ ਨਾ ਦੇਵਹੀਂ। ਇੱਕ ਉਹ ਨੇ ਜਿਹੜੇ ਜੰਗਲਾਂ ਵਿੱਚ ਜਾ ਕੇ ਬਹਿ ਗਏ, ਮੂੰਹੋਂ ਨਹੀਂ ਸੀ ਬੋਲਦੇ। ਇੱਕ ਪਾਲਾ ਕੱਕਰ ਭੰਨ, ਠੰਡਿਆਂ ਪਾਣੀਆਂ 'ਚ ਖਲੋ ਗਏ, ਸੀਤਲ ਜਲ ਹੇਵਹੀਂ। ਇੱਕ ਭਸਮ ਚੜਾਵੇਂ ਅੰਗ। ਇੱਕ ਉਹ ਨੇ ਜਿਹੜੇ ਸਰੀਰ ਤੇ ਸੁਆਹ ਮਲ ਕੇ ਬੈਠੇ ਨੇ, ਮੈਲ ਨਾ ਧੋਵਹੀਂ। ਮਾੜੀ ਜਿਹੀ ਮਿੱਟੀ ਲੱਗ ਜੇ ਨਾ ਹੱਥ ਨੂੰ, ਕੀ ਕਰਦਾ ਜੀ ਬੰਦਾ ਭਲਾ? ਤਨ ਤੇ ਮਿੱਟੀ ਲੱਗ ਜੇ ਕੰਮ ਕਰਦੇ ਕਿਤੇ, ਕੀ ਕਰੀਦਾ ਜੀ ਭਲਾ? ਇੱਥੇ ਲੋਕਾਂ ਨੇ ਸਰੀਰ ਤੇ ਸੁਆਹ ਮਲੀ ਰੱਬ ਪਾਉਣ ਲਈ, ਤੇ ਸੁਆਹ ਮਲ ਕੇ ਅਹਿਸਾਨ ਕੀਤਾ ਕਿ ਸਾਨੂੰ ਆਣ ਕੇ ਮੱਥੇ ਟੇਕੋ, ਅਸੀਂ ਬੜੇ ਵੱਡੇ ਤਪਸਵੀ ਹਾਂ। ਮਹਾਰਾਜ ਕਹਿੰਦੇ ਨਾ ਬਈ, ਇਹ ਦੁਨੀਆ ਖੂਬਸੂਰਤ ਬਣਾਉਣੀ ਆਪਾਂ। ਆ ਭੈਣਾਂ ਸਿਆਣੀਆਂ ਬੈਠੀਆਂ, ਜੇ ਕਿਤੇ ਪੈਰ ਲਿਬੜੇ ਲੈ ਕੇ ਕੋਈ ਅੰਦਰ ਆ ਜਾਏ ਨਾ, ਪੋਚੇ ਦੋ ਵਾਰ ਲਾਉਣੇ ਪੈਂਦੇ। ਤੇ ਸੋਚੋ ਜੇ ਕਿਤੇ ਇਦਾਂ ਦੇ ਸਾਰੇ ਲੋਕ ਸੁਆਹ ਮਲਣ ਵਾਲੇ ਹੁੰਦੇ ਤੇ ਪੋਚੇ ਮਰ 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 ਜਾਣਾ ਸੀ। ਸ਼ੁਕਰ ਕਰੋ ਵੀ ਕਿੱਡਾ ਵਧੀਆ ਸਾਨੂੰ ਧਰਮ, ਕਿੱਡੀ ਸੋਹਣੀ ਫਿਲਾਸਫੀ ਦਿੱਤੀ ਮਹਾਰਾਜ ਨੇ। 2 ਮਿੰਟ ਸੋਚੋ ਜੀ, ਆ ਜਿਹੜੇ ਵੀ ਕਾਰੋਬਾਰੀ ਬੈਠੇ, ਤੁਹਾਡੀ ਦੁਕਾਨ 'ਚ ਕੋਈ ਲਿਬੜੇ ਪੈਰ ਲੈ ਕੇ ਆ ਜੇ ਬੰਦਾ, ਕਈ ਵਾਰੀ ਸਟਾਫ ਨੂੰ ਕਹਿੰਦਾ ਜਿਆਦੀ ਦੁਕਾਨ ਗੰਦੀ ਹੋ ਗਈ, ਇੱਕ ਵਾਰੀ ਮਾੜਾ ਪੋਚਾ ਨਾ ਮਾਰ ਲਈਏ। ਸੋਚੋ ਜੇ ਸਾਰੇ ਹੀ ਉਹ ਆ ਜਾਂਦੇ ਜਿਨ੍ਹਾਂ ਨੇ ਸਰੀਰ ਤੇ ਸੁਆਹ ਮਲੀ ਹੈ, ਆ ਕਾਰੋਬਾਰ ਚੱਲ ਪੈਂਦੇ। ਜੇ ਸਾਰੇ ਹੀ ਨਾਂਗੇ ਹੁੰਦੇ ਭਲਾ ਦੇਸ਼ ਵਿੱਚ, ਸਾਰਿਆਂ ਦਾ ਜੀ ਕਰਦਾ ਰੱਬ ਪਾਉਣ ਲਈ, ਕੱਪੜਾ ਵਿਕਦਾ ਜੀ ਕਿਸੇ ਦਾ? ਤੁਹਾਡੇ 'ਚ ਕੱਪੜਿਆਂ ਦੇ ਸਟੋਰਾਂ ਵਾਲੇ ਵੀਰ ਬੈਠੇ ਹੋਣੇ ਆ, ਜਿਨ੍ਹਾਂ ਦੇ ਕੱਪੜੇ ਵਿਕਣ ਨਾ, ਘਰਾਂ 'ਚ ਰਾਤ ਨੂੰ ਚੁੱਲ੍ਹੇ 'ਚ ਅੱਗ ਬਲਦੀ ਹੈ, ਕਾਰਖਾਨੇ ਬੰਦ ਹੋ ਜਾਣੇ। ਜੇ ਉਹਨਾਂ ਦੇ ਮੁਤਾਬਕ ਦੁਨੀਆ ਚੱਲਦੀ ਤੇ ਇੱਥੇ ਜਦੋਂ ਤਨ ਦੇ ਉੱਤੇ ਕੱਪੜਾ ਹੀ ਕਿਸੇ ਨੇ ਨਹੀਂ ਪਾਉਣਾ, ਕਪਾਹ ਬੀਜਣ ਦੀ ਲੋੜ ਹੀ ਨਹੀਂ, ਗੁਜਰਾਤ ਜਾ ਕੇ ਕੱਪੜੇ ਦੀਆਂ ਮਿੱਲਾਂ ਲਾਉਣ ਦੀ, ਉਹ ਬੋਲੋ ਪਿਆਰਿਓ, ਅੜੇ ਵੱਡੇ ਵੱਡੇ ਕਾਨਪੁਰ, ਲਖਨਊ, ਬੜੇ ਵੱਡੇ ਸ਼ੋਰੂਮ ਨੇ ਕੱਪੜਿਆਂ ਦੇ, ਇਹਨਾਂ ਦੀ ਲੋੜ ਹੀ ਨਹੀਂ ਸੀ ਪੈਣੀ, ਕਿਉਂਕਿ ਉਹਨਾਂ ਦੇ ਲੋਕਾਂ ਨੂੰ ਕਹਿਣਾ ਸੀ ਵੀ ਕੱਪੜਾ ਪਾਉਣ ਦੀ ਤੇ ਜ਼ਰੂਰਤ ਹੀ ਨਹੀਂ ਹੈ। ਹੁਣ ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਪਿਆਰਿਓ, ਇੱਕ ਵਣ ਖੰਡ ਬੈਸੈ ਜਾਏ ਸੱਦ ਨਾ ਦੇਵਹੀਂ, ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀਂ, ਇੱਕ ਭਸਮ ਚੜਾਵੇਂ ਅੰਗ ਮੈਲ ਨਾ ਧੋਵਹੀਂ, ਇੱਕ ਜਟਾ ਜੜਾਵਾਂ। ਆ ਜੜਾਵਾਂ ਵਾਲੇ ਵੀ ਹੁਣ ਵਾਹਵਾ ਵੇਖ ਲਏ ਆਪਾਂ, ਕਿਉਂ ਪਿਆਰਿਓ? ਕੰਘਾ ਦੋਨੋਂ ਵਖਤ ਕਰ। ਜਿਨ੍ਹਾਂ ਦੇ ਕੇਸ ਆ ਨਾ, ਸਿਆਣੀਆਂ ਭੈਣਾਂ ਜਾਣਦੀਆਂ, ਵੀਰ ਬਜ਼ੁਰਗ ਜਾਣਦੇ ਆ ਜੀ। ਆ ਜਦੋਂ ਆਪਾਂ ਆਪਣੇ ਕੇਸਾਂ 'ਚ ਕੰਘਾ ਕਰਦੇ ਆ ਨਾ, ਇਹ ਵੀ ਇੱਕ ਸਿਰ ਦੀ ਐਕਸਰਸਾਈਜ਼ ਆ। ਜਦੋਂ ਸਵੇਰੇ ਤੁਸੀਂ ਉੱਠ ਕੇ ਕੇਸਾਂ 'ਚ ਕੰਘਾ ਕਰਦੇ ਹੋ, ਰਾਤ ਨੂੰ ਸੌਣ ਲੱਗਿਆਂ ਪੱਗ ਉਤਾਰ ਕੇ ਫਿਰ ਕੇਸਾਂ 'ਚ ਕੰਘਾ ਕਰਦੇ ਹੋ, ਇਹ ਵੀ ਤੁਹਾਡੇ ਸਿਰ ਦੀ ਇੱਕ ਐਕਸਰਸਾਈਜ਼ ਹੈ, ਇਹ ਵੀ ਤੁਹਾਡੇ ਉਦਮ ਦੀ ਨਿਸ਼ਾਨੀ ਹੈ। ਕੰਘਾ ਦੋਨੋਂ ਵਖਤ ਕਰ, ਪਾਗ ਚੁਣੇ ਕਰ ਬਾਂਧਈ, ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ। ਰਹਿਤਨਾਮਿਆਂ 'ਚ ਲਿਖਿਆ, ਦਾਤਣ ਨਿੱਤ ਕਰੇ, ਪੱਗ ਚੁਣ ਕੇ ਬੰਨ੍ਹੇ, ਕੰਘਾ ਦੋ ਵਖਤ ਕਰੇ। ਤੇ ਹੁਣ ਜੜਾਵਾਂ 'ਚ ਕਿੱਥੋਂ ਕੰਘਾ ਹੋ ਜਾਊਗਾ ਜੀ? ਬੋਲੋ ਪਿਆਰਿਓ।
ਜੜਾਵਾਂ 'ਚ ਕਿੱਥੋਂ ਕੰਘਾ ਹੋ ਜਾਊਗਾ? ਆਏ ਕੱਲ੍ਹ ਮੈਂ ਵੇਖ ਰਿਹਾ ਸੀ ਇੰਟਰਨੈਟ ਤੇ, ਉਹ ਮੇਰੇ ਖਿਆਲ 'ਚ ਉਹ ਕਾਫੀ ਵਾਹਵਾ ਭਾਰਾ ਹੀ ਸਮਾਨ, ਕਹਿੰਦੇ 35-40 ਕਿਲੋ ਸਿਰ ਤੇ ਜੜਾਵਾਂ ਦਾ ਭਾਰ ਹੈ। ਰੱਬ ਜਾਣੇ ਹੁਣ ਸੌਂਦਾ ਕਿੱਦਾਂ। ਆਪਾਂ ਥੋੜ੍ਹੀ ਜਿਹੀ ਸਿਰ ਤੇ ਭਾਰ ਚੱਕਿਆ ਹੋਵੇ ਤੇ ਰਾਤ ਨੂੰ ਬੰਦੇ ਨੂੰ ਲਾਹੁਣਾ ਪੈਂਦਾ। ਇੱਕ ਬਾਬਾ ਜੀ 20 ਕਿਲੋ ਦੀ ਚਾਬੀ ਗਲ 'ਚ ਪਾਈ ਫਿਰਦੇ, ਕਹਿੰਦਾ ਮੈਂ ਦੇਸ਼ ਦਾ ਭਲਾ ਕਰਨਾ, ਹੁਣ ਗਲ 'ਚ ਚਾਬੀ ਪਾਇਆ ਦੇਸ਼ ਦਾ ਭਲਾ ਕਿੱਦਾਂ ਹੋ ਜੂ? ਮੈਂ ਤੇ ਉਹ ਵੇਖ ਵੇਖ ਕੇ ਕਿਹਾ, ਸੱਚਿਆ ਪਾਤਸ਼ਾਹ, ਅਸੀਂ ਤੇਰਾ ਦੇਣਾ ਨਹੀਂ ਦੇ ਸਕਦੇ। ਆਹ ਜੰਗ ਸੀ ਜੀ, ਜਿਹੜੇ ਲੋਕ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਸੀ। ਅੱਛਾ, ਹੁਣ ਇੱਕ ਜਾਗਰਤੀ ਇਹ ਆਈ ਕਿ ਸਾਡੇ ਬਹੁਤ ਹਿੰਦੂ ਵੀਰ ਵੀ ਹੁਣ ਕਮੈਂਟ ਕਰ ਰਹੇ ਆ ਕਿ ਯਾਰ ਦੇਸ਼ ਨੂੰ, ਸਮਾਜ ਨੂੰ ਗੁੰਮਰਾਹ ਨਾ ਕਰੋ, ਆਹ ਗੱਲ ਸਹੀ ਨਹੀਂ ਹੈਗੀ। ਸ਼ੁਕਰ ਹੈ, ਜਾਗੇ ਤੇ ਕੋਈ। ਬੜੇ ਸਾਡੇ ਭਰਾ ਜਾਗੇ ਆ, ਬੜੇ ਪੁਲਿਸ ਅਫਸਰ, ਜੱਜ, ਅੱਜ ਨੂੰ ਸਾਨੂੰ ਫੋਨ ਆਉਂਦੇ ਨਾ ਉੱਚੇ ਉੱਚੇ ਅਹੁਦਿਆਂ ਤੇ ਬੈਠਿਆਂ ਤੇ, ਕਹਿੰਦੇ ਨਹੀਂ ਜੀ, ਹੁਣ ਸਮਾਜ ਸੁਧਰ ਰਿਹਾ ਹੈ, ਸਮਾਜ ਵਧੀਆ ਬਣ ਰਿਹਾ ਹੈ, ਸਮਾਜ ਦਾ ਭਲਾ ਕਰਨਾ, ਪਰਾਈ ਇਸਤਰੀ ਵੱਲ ਵੇਖ ਕੇ ਤੇਰੇ ਮਨ 'ਚ ਵਿਕਾਰ ਨਾ ਆਵੇ, ਇਹ ਕੰਟਰੋਲ ਕਰਨਾ ਸੀ ਆਪਣੇ ਦਿਮਾਗ 'ਚ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਕੋਲ ਬਾਨੂ ਬੇਗਮ ਆਈ, ਭਾਈ ਸਰਦਾਰ ਹਰੀ ਸਿੰਘ ਨਲੂਏ ਕੋਲ, ਉਹ ਕਹਿੰਦੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ। ਉਹਨੇ ਆਖਿਆ ਮੇਰੇ ਵਰਗਾ ਤਾਂ ਫਿਰ ਮੈਂ ਹੀ ਆ, ਮੈਂ ਇਹਨੂੰ ਆਪਣਾ ਅੱਜ ਤੋਂ ਪੁੱਤਰ ਬਣਾ ਲਾ, ਤੈਨੂੰ ਮੈਂ ਧਰਮ ਦੀ ਮਾਂ ਬਣਾਉਣਾ। ਆਹ ਹੈ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਦਾ ਤਰੀਕਾ। ਅਸੀਂ ਵਾਰਸ ਉਹਨਾਂ ਦੇ ਆ। ਇੱਥੇ ਕੋਈ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਲਈ ਕੱਪੜੇ ਨਹੀਂ ਪਾ ਰਹੇ ਜੀ, ਮੈਂ ਵਾਸ਼ਨਾਵਾਂ ਕੰਟਰੋਲ ਕੀਤੇ। ਜੇ ਸੱਚੀ ਵਾਸ਼ਨਾਵਾਂ ਕੰਟਰੋਲ ਸੀ, ਕਲਕੱਤੇ ਰੇਪ ਕਿਹਨੇ ਕੀਤਾ ਸੀ ਉਸ ਡਾਕਟਰ ਬੀਬੀ ਦਾ? ਉਸ ਮਾਂ ਬਾਪ ਦੀਆਂ ਆਂਦਰਾਂ ਤੜਫਦੀਆਂ ਨੇ ਜਿਨ੍ਹਾਂ ਦੀ ਜਵਾਨ ਧੀ, ਕਿੰਨੇ ਕਾਂਡ, ਕਿੰਨੇ ਇਸ ਸਮਾਜ ਵਿੱਚ ਕਿੰਨਾ ਕੁਝ ਵਾਪਰ ਚੁੱਕਾ ਹੈ। ਕਦੋਂ ਸਾਡਾ ਸਮਾਜ ਜਾਗੇਗਾ ਜੀ? ਤੇ ਉਸ ਡਾਕਟਰ ਵੀਰ ਦੇ ਬਿਆਨ ਸੀ, ਜਿਹੜਾ ਉੱਥੇ ਸਟਾਫ ਸੀ ਉਹਦੇ ਬਿਆਨ ਸੀ, ਬਾਪ ਦੇ ਬਿਆਨ ਸੀ। ਕਾਸ਼ ਕਿਤੇ ਇੱਥੇ ਕੋਈ ਸਿੱਖ ਅੱਜ ਵੀ ਹੈ ਜਿਹੜੇ ਲੋਕ ਮੰਨਦੇ ਆ। ਕਦੀ ਕਿਸੇ ਨੂੰ ਪੁੱਛ ਕੇ ਵੇਖਿਓ, ਹਾਂ 1-2% ਕੋਈ ਗਲਤ ਹੋ ਸਕਦਾ ਹੈ ਬੰਦਾ, ਪਰ sikhi ਦਾ ਕਿਰਦਾਰ, sikhi ਦਾ ਕਰੈਕਟਰ ਜੇ ਜ਼ਮੀਨ ਤੋਂ ਉੱਪਰ ਪਹੁੰਚਿਆ, ਉਹਦੇ ਪਿੱਛੇ ਮੇਰੇ ਸਤਿਗੁਰ ਦੀ ਘਾਲ ਕਮਾਈ ਤੇ ਐਡੀ ਸੱਚੀ ਸੁੱਚੀ ਵਿਚਾਰਧਾਰਾ ਜਿਹੜੀ ਅੱਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਪਈ ਹੈ। ਪਿਆਰਿਓ, ਅਸੀਂ ਮਾਣ ਜਿੰਨਾ ਕਰੀਏ ਓਨਾ ਥੋੜ੍ਹਾ ਹੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ, ਬੋਲੋ ਪਿਆਰਿਓ, ਦੇਖ ਪਰਾਈਆਂ ਮਾਵਾਂ ਭੈਣਾਂ ਧੀਆਂ ਜਾਣੇ। ਤਿੰਨ ਰਿਸ਼ਤੇ ਕਾਇਮ ਕਰ ਲਾ। ਇਹ ਸਾਡਾ ਅਮੀਰ ਵਿਰਸਾ ਸੀ, ਇਹ ਕੁਰਬਾਨੀ ਸੀ, ਜ਼ਮੀਨ ਦੀ ਲੜਾਈ ਨਹੀਂ ਸੀ। ਜੇ ਜ਼ਮੀਨ ਦੀ ਲੜਾਈ ਹੁੰਦੀ, ਅਨੰਦਪੁਰ ਸਾਹਿਬ ਤੇ ਮਹਾਰਾਜ ਨੇ ਖਾਲੀ ਕਰ ਦਿੱਤਾ ਸੀ, ਫਿਰ ਸਰਸਾ ਨਦੀ ਤੇ ਕਿਉਂ ਆਏ? ਚਮਕੌਰ ਸਾਹਿਬ ਦੀ ਗੜ੍ਹੀ ਨੂੰ ਘੇਰਾ ਕਿਉਂ ਪਾਇਆ? ਖਿਦਰਾਣੇ ਦੀ ਢਾਬ ਤੱਕ ਕਿਉਂ ਆਇਆ ਵਜ਼ੀਰ ਖਾਂ? ਇਹਦਾ ਮਤਲਬ ਉਹਨਾਂ ਦੀ ਮੰਗ ਅਨੰਦਪੁਰ ਸਾਹਿਬ ਨਹੀਂ ਸੀ, ਉਹਨਾਂ ਦੀ ਮੰਗ ਕੀ ਸੀ ਕਿ ਗੁਰੂ ਪਾਤਸ਼ਾਹ ਆਮ ਲੋਕਾਂ ਦੇ ਹੱਕ ਵਿੱਚ ਖੜਨਾ ਬੰਦ ਕਰ ਦਿਓ। ਜਿਹੜਾ ਤੁਸੀਂ ਲੋਕਾਂ ਨੂੰ ਬਰਾਬਰਤਾ ਦਾ ਪਾਠ ਪੜ੍ਹਾ ਰਹੇ ਹੋ, ਸਾਰੇ ਬਰਾਬਰ ਆ। ਪੰਗਤ ਵਿੱਚ ਬੈਠਦੇ ਆ ਨਾ, ਤੁਹਾਡੇ ਇੱਧਰ ਹਿੰਦੂ, ਸੱਜੇ ਮੁਸਲਮਾਨ, ਖੱਬੇ ਹਿੰਦੂ, ਸਾਹਮਣੇ ਕੋਈ ਜੈਨੀ, ਬੋਧੀ, ਪਾਰਸੀ। ਕਦੀ ਪੁੱਛਿਆ ਆਪਾਂ ਕਿਸੇ ਨੂੰ?
ਅਜੇ ਵੀ ਭਾਰਤ ਦੇਸ਼ ਵਿੱਚ ਐਸੇ ਧਾਰਮਿਕ ਸਥਾਨ ਹੈ ਜਿੱਥੇ ਜਾਤ ਪੁੱਛ ਕੇ ਐਂਟਰੀ ਦਿੱਤੀ ਜਾਂਦੀ ਹੈ, ਮਜ਼ਹਬ ਪੁੱਛ ਕੇ ਅੰਦਰ ਆਉਣ ਦਿੱਤਾ ਜਾਂਦਾ। ਤੇ ਇੱਥੇ ਦਰਵਾਜ਼ੇ ਖੁੱਲੇ, ਇੱਥੇ ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼, ਸਾਰੇ ਬੋਲੋ ਜੀ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇੱਕ ਵਣ ਖੰਡ ਬੈਸੇ ਜਾਏ ਸੱਦ ਨਾ ਦੇਵਹੀ, ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀ, ਇੱਕ ਭਸਮ ਚੜਾਵੇਂ ਅੰਗ ਮੈਲ ਨਾ ਧੋਵਹੀ, ਇੱਕ ਜਟਾ ਬਿਕਟ ਬਿਕਰਾਲ ਸਿਰ ਤੇ ਜੜਾਵਾਂ ਰੱਖੀਆਂ, ਕੁੱਲ ਘਰ ਖੋਵਹੀਂ, ਕੁੱਲ ਵੀ ਗਵਾ ਲਈ ਆਪਣੀ, ਪਤਾ ਹੀ ਨਹੀਂ ਕਿੱਥੋਂ ਆਇਆ ਮੈਂ, ਘਰਦਿਆਂ ਦਾ ਲਿੰਕ ਹੀ ਕੋਈ ਨਹੀਂ। ਪੁੱਛਦੇ ਮਾਂ ਕਿੱਥੇ ਹੈ, ਕਹਿੰਦਾ ਪਤਾ ਨਹੀਂ। ਬਾਪ ਕਿੱਥੇ, ਪਤਾ ਨਹੀਂ। ਕਿਉਂ ਜੀ? ਔਲਾਦ ਮਾਂ ਬਾਪ ਇਸ ਕਰਕੇ ਪੈਦਾ ਕਰਦੇ ਆ, ਮਾਂ ਦਾ ਪਤਾ ਹੀ ਨਹੀਂ। ਤੂੰ ਲੋਕਾਂ ਦਾ ਭਲਾ ਕਰਦਾ ਫਿਰਦਾ, ਮਾਂ ਤੇਰੀ ਨੂੰ ਕੋਈ ਬਿਰਧ ਆਸ਼ਰਮ ਸਾਂਭਦਾ ਫਿਰਦਾ, ਮਾਂ ਤੇਰੀ ਦਵਾਈ ਵਿਚਾਰੀ ਲੋਕਾਂ ਕੋਲ ਮੰਗ ਕੇ ਲੈਂਦੀ ਫਿਰਦੀ ਹੈ, ਇਹ ਸਮਾਜ ਦਾ ਭਲਾ ਕਰਨਾ ਹੈ? ਇੱਕ ਜਟਾ ਬਿਕਟ ਬਿਕਰਾਲ ਕੁੱਲ ਘਰ ਖੋਵਹੀ, ਇੱਕ ਨਗਨ ਫਿਰੈ ਦਿਨ ਰਾਤ। ਆ ਦੁਬਾਰਾ ਤੋਂ ਬੋਲਦਾ ਜੀ, ਇੱਕ ਨਗਨ ਫਿਰੈ ਦਿਨ, ਨੰਗੇ ਤੁਰੇ ਫਿਰਦੇ ਦਿਨ ਰਾਤ। ਕਾਹਦੇ ਲਈ? ਰੱਬ ਪਾਉਣ ਲਈ ਮਹਾਰਾਜ ਕਹਿੰਦੇ। ਤੇ ਭਾਈ ਗੁਰਦਾਸ ਜੀ ਕਹਿੰਦੇ ਜੇ ਨੰਗੇ ਰੱਬ ਮਿਲਦਾ ਨਾ, ਕੱਪੜੇ ਲਾਹਿਆਂ ਰੱਬ ਮਿਲਦਾ ਹੋਵੇ ਨਾ, ਸਭ ਤੋਂ ਪਹਿਲਾਂ ਪਸ਼ੂਆਂ ਨੂੰ ਮਿਲ ਜਾਏ, ਜੰਗਲ ਦੇ ਜਾਨਵਰਾਂ ਨੂੰ ਮਿਲ ਜਾਏ। ਕਿਉਂ ਜੀ? ਮਿਲੇ ਜੇ ਤੀਰਥ ਨਹਾਤਿਆਂ, ਡੱਡਾਂ 'ਚ ਲਵਾਸੀ, ਵਾਲ ਵਧਾਇਆਂ ਪਾਈਐ, ਬਟ ਜਟਾਂ ਪਲਾਸੀ। ਜੇ ਜੜਾਵਾਂ ਵਧਾਇਆਂ ਰੱਬ ਮਿਲਦਾ ਤੇ ਬੋਹੜ ਨੂੰ ਮਿਲਦਾ ਸਭ ਤੋਂ ਪਹਿਲਾਂ। ਭਾਈ ਗੁਰਦਾਸ ਜੀ ਕਹਿੰਦੇ ਬੋਹੜ ਦੀਆਂ ਜੜਾਵਾਂ ਬਹੁਤ ਲੰਬੀਆਂ ਹੁੰਦੀਆਂ। ਬੋਹੜ ਵੇਖਿਆ ਜੀ? ਬਹੁਤ ਲੰਬੀਆਂ ਲੰਬੀਆਂ ਜੜਾਵਾਂ ਹੁੰਦੀਆਂ। ਭਾਈ ਗੁਰਦਾਸ ਜੀ ਕਹਿੰਦੇ ਮਿਲੇ ਜੇ ਤੀਰਥ ਨਹਾਤਿਆਂ, ਡੱਡਾਂ 'ਚ ਲਵਾਸੀ, ਵਾਲ ਵਧਾਇਆਂ ਪਾਈਐ, ਬਟ ਬੋਹੜ ਜਟਾਂ ਪਲਾਸੀ, ਨੰਗੇ ਰਹਿਆਂ ਜੇ ਮਿਲੈ ਵਣ ਜੰਗਲ ਮਿਰਗ ਹਿਰਨ ਉਦਾਸੀ। ਫੇਰ ਤੇ ਜੰਗਲਾਂ ਦੇ ਹਿਰਨਾਂ ਨੂੰ, ਜਾਨਵਰਾਂ ਨੂੰ ਰੱਬ ਸਭ ਤੋਂ ਪਹਿਲਾਂ ਮਿਲਦਾ, ਉਹ ਕਿਹੜੇ ਕੱਪੜਾ ਤਨ ਤੇ ਪਾਉਂਦੇ? ਆਖੋ ਸਤਨਾਮ ਸ੍ਰੀ। ਭਾਈ ਗੁਰਦਾਸ ਜੀ ਦੀਆਂ ਵਾਰਾਂ ਰੱਖੋ ਘਰ, ਭਾਈ ਗੁਰਦਾਸ ਜੀ ਦੇ ਕਬਿੱਤ ਰੱਖੋ ਘਰ। ਗੁੱਸਾ ਨਾ ਮਨਾਇਓ, ਮਾਫੀ ਮੰਗ ਲਵਾਂ। ਗੁਰਦਾਸ ਮਾਨ ਦਾ ਤੇ ਨਾਂ 5 ਸਾਲ ਦੇ ਬੱਚੇ ਨੂੰ ਪਤਾ, ਭਾਈ ਗੁਰਦਾਸ ਜੀ ਦਾ ਦੱਸਣਾ ਪੈਂਦਾ ਕਈ ਵਾਰੀ। 30-40 ਸਾਲ ਦੇ ਨੂੰ ਪੁੱਛੀਏ ਨਾ ਭਾਈ ਗੁਰਦਾਸ ਕੌਣ, ਮੈਨੂੰ ਤਾਂ ਪਤਾ ਨਹੀਂ, ਮੈਂ ਕੀ ਲੈਣਾ ਭਾਈ ਗੁਰਦਾਸ ਤੋਂ, ਕਹਿੰਦੇ ਮੈਨੂੰ ਪਤਾ ਹੀ ਨਹੀਂ। ਭਾਈ ਗੁਰਦਾਸ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਬਾਣੀ ਲਿਖੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬਹਿ ਕੇ। ਅਸੀਂ ਵਿਰਸੇ ਤੋਂ ਦੂਰ ਹੋ ਗਏ। ਇਸ ਕਰਕੇ ਇਸ ਗੱਲ ਨੂੰ ਸਮਝਿਓ। ਸਤਿਕਾਰਯੋਗ ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਨਗਨ ਫਿਰੈ ਦਿਨ ਰਾਤ, ਇੱਕ ਦਿਨ ਰਾਤ ਨੰਗੇ ਤੁਰੇ ਫਿਰਦੇ ਨੇ, ਨੀਂਦ ਨਾ ਸੋਵਈ, ਸੌਂਦੇ ਹੀ ਨਹੀਂ। ਅੱਛਾ, ਕਈਆਂ ਦਾ ਵੀ ਰਿਕਾਰਡ ਹੈ, ਪੁੱਛਦਾ ਪੱਤਰਕਾਰ, "ਬਾਬਾ ਜੀ ਆਪ ਕਬ ਕੇ ਸੋਏ?" ਕਹਿੰਦਾ, ਮੈਨੂੰ ਖਿਆਲ ਹੀ ਨਹੀਂ ਮੈਂ ਕਦੋਂ ਦਾ ਸੁੱਤਾ। ਕਹਿੰਦਾ, ਲਓ ਜੀ, ਜੇ ਜਾਗਣ ਨਾਲ ਰੱਬ ਮਿਲਦਾ ਤੇ ਆ ਟੈਕਸੀ ਡਰਾਈਵਰਾਂ ਨੂੰ ਮਿਲ ਜਾਏ, ਉਹ ਕਈ ਕਈ ਰਾਤਾਂ ਨਹੀਂ ਸੌਂਦੇ ਪਏ। ਉਹ ਬੋਲੋ ਪਿਆਰਿਓ, ਉਹ ਤੇ ਫੇਰ ਵੀ ਜਾਗਦਾ ਆਪਣਾ ਟੱਬਰ ਪਾਲਣ ਲਈ, ਤੂੰ ਕਾਹਦੇ ਲਈ ਜਾਗਦਾ ਹੈ?
ਕੋਈ ਫਾਇਦਾ ਹੈ? ਇੱਥੇ ਕਈ ਧੂਣੀਆਂ ਤਪਾਉਂਦੇ ਫਿਰਦੇ ਸੀ। ਮੈਂ ਕਦੀ ਕਦੀ ਸੋਚਦਾ, ਸਾਡੇ ਬਾਬੇ ਨੇ ਆਖਿਆ, ਤੂੰ ਧੂਣੀ ਤਪਾ ਕੇ ਬੈਠਾ, ਬੰਨੇ ਬੰਨੇ ਬੈਠਾ, ਇਹਦਾ ਫਾਇਦਾ ਹੈਗਾ? ਕਹਿੰਦਾ ਨਹੀਂ। ਕਹਿੰਦਾ ਫਿਰ ਆ ਤੈਨੂੰ ਮੈਂ ਕੰਮੇ ਲਾਵਾਂ। ਮਹਾਰਾਜ ਨੇ ਧੂਣੀ ਉੱਤੇ ਰੱਖ ਦਿੱਤੀ ਲੋਅ, ਲਾਗੇ ਰੱਖਤਾ ਆਟਾ, ਕਹਿੰਦੇ ਪਕਾਓ ਰੋਟੀਆਂ, ਕਿਸੇ ਦਾ ਢਿੱਡ ਤੇ ਭਰੂ। ਉਹ ਬੋਲੋ ਪਿਆਰਿਓ, ਆ ਲੰਗਰਾਂ ਦੀਆਂ ਲੋਹਾਂ ਤਪਦੀਆਂ, ਦੇਗਾਂ ਬਣਦੀਆਂ, ਅੱਗ ਉਹੀ ਆ। ਸਾਡੇ ਬਾਬੇ ਨੇ ਅੱਗ ਦਾ ਰੂਪ ਬਦਲਤਾ। ਜਦੋਂ ਗਰਮੀ ਦੀ, ਅੱਤ ਦੀ ਗਰਮੀ, ਸਾਡੀਆਂ ਭੈਣਾਂ, ਸਾਡੇ ਵੀਰ ਪ੍ਰਸ਼ਾਦਾ ਲੰਗਰ ਤਿਆਰ ਕਰਦੇ ਆ ਨਾ, ਇਸ ਤਪ ਦਾ ਫਾਇਦਾ ਤੇ ਹੋਊ ਕਿਸੇ ਦੇ ਭੁੱਖੇ ਦੇ ਪੇਟ ਵਿੱਚ ਦੋ ਪ੍ਰਸ਼ਾਦੇ ਪੈਣਗੇ। ਜਿਹੜਾ ਬਿਨਾਂ ਵਜ੍ਹਾ ਹੀ ਧੂਣੀ ਤਪਾ ਕੇ ਬੈਠਾ, ਸਰੀਰ ਦਾ ਸਤਿਆਨਾਸ਼ ਹੀ ਮਾਰ ਰਿਹਾ। ਇਕ ਅਗਨ ਜਲਾਵੈ ਅੰਗ, ਆਪ ਵਿਗੋਵਹੀ। ਅਖੀਰ ਤੇ ਕਹਿੰਦੇ ਵਿਣ ਨਾਵੈ ਤਨ ਛਾਰ, ਬਿਨਾਂ ਨਾਮ ਤੋਂ, ਬਿਨਾਂ ਪਰਮੇਸ਼ਰ ਦੀ ਬੰਦਗੀ ਤੋਂ ਆ ਸਾਰੇ ਕੰਮ ਸੁਆਹ ਵਾਲੇ ਆ। ਵਿਣ ਨਾਵੈ ਤਨ ਛਾਰ, ਕਿਆ ਕਹਿ ਰੋਵਹੀ, ਕੀ ਕਹਿ ਕੇ ਰੋਣਗੇ ਜੀ? ਅਖੀਰ ਤੇ ਕਹਿੰਦੇ ਨੇ ਸੋਹਣ ਖਸਮ ਦਵਾਰ, ਉਹ ਸੋਭਾ ਦਿੰਦੇ ਆ ਖਸਮ ਦੇ ਦਰ ਤੇ। ਕਿਹੜੇ? ਜੇ ਸਤਿਗੁਰ ਸੇਵਹੀ, ਜਿਹੜੇ ਆਪਣੇ ਸਤਿਗੁਰ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਗੁਜ਼ਾਰਦੇ ਆ। ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਐਸਾ ਮਹਾਨ ਸਤਿਗੁਰ ਜੀ ਪ੍ਰਾਪਤ ਹੋਏ ਨੇ। ਸਾਨੂੰ ਭੁੱਲਿਆਂ ਨੂੰ, ਭਟਕਿਆਂ ਨੂੰ, ਕੁਰਾਹੇ ਪਿਆਂ ਨੂੰ ਸਿੱਧੇ ਰਸਤੇ ਪਾਇਆ। ਸਮਾਂ ਮੇਰਾ ਸਮਾਪਤ ਹੈ, ਕਿਉਂਕਿ ਦੀਵਾਨ ਲੇਟ ਆਰੰਭ ਹੋਇਆ ਜੀ। ਵੈਸੇ ਤਾਂ ਸਾਰਿਆਂ ਦਾ ਹੀ ਸਮਾਂ ਡੇਢ ਡੇਢ ਘੰਟਾ ਸੀ, ਪਰ ਬੇਨਤੀ ਹੈ ਜੀ, ਪ੍ਰਬੰਧਕ ਵੀਰਾਂ ਨੇ ਕਿੱਡਾ ਸੋਹਣਾ ਟੈਂਟ ਲਾਇਆ, ਵੇਖੋ ਕਿੱਡੇ ਸੋਹਣੇ ਝੂਮਰ ਲਾਏ ਆ, ਟਾਈਮ ਨਾਲ ਆਓ। ਆ ਮੇਰਾ 1.5 ਘੰਟਾ ਸੀ, ਪੌਣਾ ਘੰਟਾ ਮੈਨੂੰ ਟਾਈਮ ਮਿਲਿਆ। ਤੇ ਮਗਰੋਂ ਭਾਈ ਨਿਰਮਲ ਸਿੰਘ ਜੀ, ਕਿਆ ਬਾਤ ਆ, ਦੱਸ ਹੀ ਗਏ ਪ੍ਰਿੰਸੀਪਲ ਸਾਹਿਬ। ਭਾਈ ਨਿਰਮਲ ਸਿੰਘ ਜੀ ਨਾਗਪੁਰੀ ਬਾਕਮਾਲ ਕੀਰਤਨ ਕਰਦੇ ਨੇ। ਪ੍ਰਿੰਸੀਪਲ ਸਾਹਿਬ ਕਿੰਨਾ ਪਿਆਰਾ ਕੀਰਤਨ ਕਰਕੇ ਗਏ ਆ। ਲੇਟ ਕਿਉਂ ਸ਼ੁਰੂ ਹੋਇਆ? ਕਿਉਂਕਿ ਅਸੀਂ ਲੇਟ ਆਉਂਦੇ ਆ। ਥੀਏਟਰ ਵਿੱਚ ਮੂਵੀ ਜੇ 6 ਵਜੇ ਸ਼ੁਰੂ ਹੋਣੀ ਹੋਵੇ ਤੇ ਕਿੰਨੇ ਵਜੇ ਪਹੁੰਚੀਦਾ ਭਲਾ ਜੀ? ਉੱਚੀ ਬੋਲ ਕੇ ਦੱਸਿਓ ਜੀ, ਕਿੰਨੇ ਵਜੇ ਭਲਾ? ਬੀਬੀਆਂ ਘਰ ਵਾਲੇ ਨੂੰ ਕਿੰਨੇ ਵਜੇ ਫੋਨ ਕਰਦੀਆਂ ਭਲਾ ਵੀ ਜਲਦੀ ਜਲਦੀ ਆ ਜਾਓ, ਮੈਂ ਸ਼ੁਰੂ ਤੋਂ ਵੇਖਣੀ ਤੇ ਸਟੋਰੀ ਤੇ ਸਮਝ ਨਹੀਂ ਆਉਣੀ। ਤੇ ਸਮਾਗਮ ਬਾਰੇ ਪਤਾ ਕੀ ਪੁੱਛਦੀਆਂ ਬੀਬੀਆਂ ਜਾਂ ਆਮ ਬੰਦੇ, ਇਹ ਸਮਾਪਤੀ ਕਦੋਂ ਹੋਣੀ ਹੈ ਭਲਾ, ਵੀ ਕਿਤੇ ਪਹਿਲਾਂ ਨਾ ਸਾਨੂੰ ਬਹਿਣਾ ਪੈ ਜਾਏ ਜਾ ਕੇ। ਬੇਨਤੀ ਹੈ ਜੀ, ਹੁਣ ਜਿਹੜੇ ਮਗਰਲੇ ਦੋ ਦੀਵਾਨ ਆ ਨਾ, ਜਿਹੜਾ ਸਭ ਤੋਂ ਪਹਿਲਾਂ ਜਥਾ ਲੱਗੇ ਉਹਨੂੰ ਵੀ ਧਿਆਨ ਨਾਲ ਸੁਣੋ, ਭਾਵੇਂ ਬੱਚੇ ਕਰਨ ਉਹਨਾਂ ਨੂੰ ਵੀ ਧਿਆਨ ਨਾਲ ਸੁਣੋ। ਇਹ ਮੌਕੇ ਰੋਜ਼-ਰੋਜ਼, ਗੱਜ ਕੇ ਬੋਲਿਓ ਜੀ, ਨਹੀਂ ਮਿਲਦੇ। ਤੋ ਸਾਰਿਆਂ ਦਾ ਧੰਨਵਾਦ। ਆ ਹੁਣ ਜਿਹੜੀ ਪੌੜੀ ਸੀ ਨਾ, ਇਹ ਤੇ ਆਪਾਂ 1.5-2 ਘੰਟੇ ਬੋਲ ਸਕਦੇ ਸੀ, ਮੈਨੂੰ ਕਾਹਲੀ ਕਾਹਲੀ ਇਹਦੇ ਅਰਥ ਕਰਨੇ ਪਏ, ਕਿਉਂਕਿ ਪਿੱਛੇ ਵੀਰ ਜੀ ਹੁਣਾਂ ਨੇ ਵੀ ਤੁਹਾਨੂੰ ਬਾਣੀ ਦਾ ਕੀਰਤਨ ਸਰਵਣ ਕਰਾਉਣਾ ਹੈ। ਤੋ ਇਸ ਕਰਕੇ ਬੇਨਤੀ ਹੈ, ਜਿਹੜੇ ਕੱਲ੍ਹ ਦੇ ਦੋ ਦੀਵਾਨ ਆ ਨਾ, ਉਹਨਾਂ 'ਚ ਹੁਣ ਤਰਸ ਕਰਿਓ ਸਾਡੇ ਉੱਤੇ। ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਜੀ, ਭੈਣੋ ਵੀਰੋ, ਥੋੜ੍ਹਾ ਥੋੜ੍ਹਾ ਪਹਿਲਾਂ ਆ ਜਿਓ। ਆ ਮੈਂ ਤੁਰਿਆ ਆਉਂਦਾ, ਜਿੰਨਿਆਂ ਦੀਆਂ ਦੁਕਾਨਾਂ ਖੁੱਲ੍ਹੀਆਂ ਸੀ ਨਾ, ਮੈਂ ਹੱਥ ਹੀ ਜੋੜਦਾ, ਮੈਂ ਬੰਦ ਕਰ ਦਿਓ ਭਰਾਵੋ। ਮੁਸਲਮਾਨ ਭਰਾ ਚੰਗੇ ਆ, ਕਮ ਸੇ ਕਮ ਜਦੋਂ ਰੋਜੇ ਹੁੰਦੇ ਆ ਜਾਂ ਉਹਨਾਂ ਦੀਆਂ ਈਦਾਂ ਹੁੰਦੀਆਂ, ਉਹ ਦੁਕਾਨਾਂ ਬੰਦ ਕਰਦੇ ਆ। ਪਰ ਅਸੀਂ ਪਤਾ ਨਹੀਂ ਇੰਨੇ ਪੈਸੇ ਜੋੜ ਕੇ ਕਿੱਥੇ ਖੜਨੇ ਆ। ਆਖੋ ਸਤਿਨਾਮ ਸ੍ਰੀ।
اک ادھا دن 2-4 ਘੰਟੇ ਪਹਿਲਾਂ ਵੀ ਬੰਦ ਕਰ ਦਾਂਗੇ, ਕੋਈ ਫਰਕ ਨਹੀਂ ਪੈਣਾ। ਆਓ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਵੇਖਿਓ, ਪਦਾਰਥ ਘੱਟ ਹੋਣ, ਵੱਧ ਹੋਣ, ਜ਼ਿੰਦਗੀ ਦਾ ਖੇੜਾ ਸਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ। ਸਾਰਿਆਂ ਦਾ ਧੰਨਵਾਦ। ਬਹੁਤ ਪਿਆਰ ਨਾਲ ਆਪ ਜੀ ਨੇ ਵਿਚਾਰਾਂ ਸੁਣੀਆਂ ਨੇ। ਆਸ ਹੈ ਕਿ ਹੁਣ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਕੱਲ੍ਹ ਦੇ ਜਿਹੜੇ ਦੋ ਦੀਵਾਨ ਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਿਹੜਾ ਦੀਵਾਨ ਚੱਲਣਾ, ਉਹਦੇ ਵਿੱਚ ਆਪ ਜੀ ਹਾਜ਼ਰੀ ਲਵਾਓਗੇ। ਵਿੱਚੋਂ ਉੱਠ ਕੇ ਚਾਹ ਪਾਣੀ ਪੀ ਆਇਆ ਕਰਿਓ, ਪਰ ਆਉਣ ਦੀ ਪਹਿਲਾਂ ਖੇਚਲ ਕਰਿਓ। ਲਾਈਵ ਕਰਨ ਵਾਲੇ, ਸਾਊਂਡ ਵਾਲੇ, ਟੈਂਟ ਵਾਲੇ, ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ, ਸਭ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ ਤਹਿ ਦਿਲੋਂ ਧੰਨਵਾਦ। ਰਹਿੰਦੇ ਜੋ ਦੀਵਾਨਾਂ ਵਿੱਚ ਆਪਾਂ ਫਿਰ ਸਤਿਗੁਰ ਦੀ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਵਾਂਗੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਸੁਣਨ ਡਏ ਸੀ ਆਪਾਂ ਬਾਈ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬਹੁਤ ਵਧੀਆ ਸੀ, ਦਿਲ ਦੀਆਂ ਗੱਲਾਂ ਕਰਨ ਡਏ ਸੀ, ਦਿਲ 'ਚ ਜਾ ਕੇ ਲੱਗਣ ਡਈਆਂ ਸੀ। ਉਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਅਸੀਂ ਕਿ ਕਹਿੰਦੇ ਹਾਂ ਕਿ ਕੱਪੜੇ ਉਤਾਰ ਕੇ, ਬਾਕੀ ਸਿਰ 'ਚ ਕਾਲੋ ਮਲ ਕੇ, ਵਾਲ ਲੰਮੇ ਰੱਖ ਕੇ, ਲੌਂਹ ਲੰਮੇ ਰੱਖ ਕੇ ਅਸੀਂ ਇੱਕ ਮਜ਼ਹਬੀ ਬਣ ਜਾਂਦੇ, ਤੇ ਇਹ ਬਹੁਤ ਗਲਤ ਗੱਲ ਹੈ। ਕੋਈ ਵੀ ਮਜ਼ਹਬ ਜਿਹੜਾ ਨਾ, ਉਹ ਇਹੋ ਜਿਹੀ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਔਰ ਅਗਰ ਅਸੀਂ ਇੰਜ ਦੇ ਕੰਮ ਕਰਾਂਗੇ ਤਾਂ ਕੱਪੜਿਆਂ ਵਾਲੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਕੱਪੜਿਆਂ ਦੀਆਂ ਦੁਕਾਨਾਂ ਬੰਦ ਹੋਣਗੀਆਂ ਤੇ ਘਰਾਂ ਦੇ ਖਰਚੇ ਕਿੰਜ ਚੱਲਣਗੇ? ਇਹ ਤੇ ਉਹਨਾਂ ਨੇ ਇੱਕ ਗੱਲ ਬਿਲਕੁਲ ਸਹੀ ਕਹੀ ਹੈ ਕਿ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਔਰ ਸਾਨੂੰ ਕੋਈ ਮਜ਼ਹਬ ਇਹੋ ਜਿਹੀਆਂ ਗੱਲਾਂ ਸਿਖਾਉਂਦਾ ਵੀ ਨਹੀਂ ਹੈ। ਉਹ ਬਹੁਤ ਵਧੀਆ ਗੱਲਾਂ ਕਰਨ ਡਏ ਸੀ, ਮੈਂ ਕਹਿੰਦੀ ਹਾਂ ਕਿ ਦਿਲ 'ਚ ਜਾ ਕੇ ਲੱਗਣ ਡਈਆਂ ਸੀ। ਉਹ ਇਸੇ ਤਰ੍ਹਾਂ ਉਹ ਕਹਿੰਦੇ ਕਿ ਸਾਨੂੰ ਨਾ ਇਹੋ ਜਿਹੀ ਜਿਹੜੀਆਂ ਮਹਿਫਲਾਂ ਹੁੰਦੀਆਂ ਨਾ, ਇਹਦੇ ਵਿੱਚ ਪਹਿਲੋਂ ਜਾ ਕੇ ਸੁਣਨਾ ਚਾਹੀਦਾ। ਬਲ ਅਸੀਂ ਕੀ ਕਰਦੇ ਹਾਂ, ਅਸੀਂ ਬੈਠੇ ਰਹਿੰਦੇ ਹਾਂ ਕਿ ਚਲੋ ਜੀ, ਜਿਸ ਵੇਲੇ ਐਂਡ ਹੋਏਗਾ ਚੱਲ ਜਾਂਗੇ। ਅਗਰ ਕੋਈ ਮੂਵੀ ਦਾ, ਕੋਈ ਦੂਸਰਾ ਕੋਈ ਇਹੋ ਜਿਹਾ ਟਾਈਮ ਹੋਵੇ, ਉੱਥੇ ਅਸੀਂ ਪਹਿਲੋਂ ਟਾਈਮ ਤੋਂ ਪਹੁੰਚੇ ਹੁੰਦੇ ਹਾਂ ਕਿ ਅਸੀਂ ਜਾ ਕੇ ਉੱਥੇ ਬਹੀਏ, ਆਪਣੀ ਸੀਟ ਮੱਲੀਏ, ਸਾਨੂੰ ਕੋਈ ਚੀਜ਼ ਮਿਸ ਨਾ ਹੋਵੇ। ਇਸੇ ਤਰ੍ਹਾਂ ਸਾਨੂੰ ਜਿਸ ਵੇਲੇ ਕੋਈ ਮਜ਼ਹਬੀ ਜਗ੍ਹਾ 'ਤੇ ਇਹੋ ਜਿਹੀ 'ਤੇ ਜਾਣਾ ਹੋਵੇ ਤੇ ਸਾਨੂੰ ਪਹਿਲੋਂ ਜਾ ਕੇ ਉਹਦੇ ਕਾਰੇ ਖੈਰ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ, ਨਾ ਕਿ ਬੈਠੇ ਰਹੀਏ ਕਿ ਅਸੀਂ ਬਾਅਦ 'ਚ ਐਂਡ 'ਤੇ ਜਾਈਏ। ਬਹੁਤ ਗਲਤ ਗੱਲ ਹੈ। ਤੇ ਇਸੇ ਤਰ੍ਹਾਂ ਸਾਨੂੰ ਆਪਣੇ ਬੱਚਿਆਂ ਨੂੰ ਵੀ ਇੰਝ ਹੀ ਸਿਖਾਉਣਾ ਚਾਹੀਦਾ। ਅਗਰ ਅਸੀਂ ਇਹਨਾਂ ਚੀਜ਼ਾਂ ਨੂੰ ਫਾਲੋ ਨਹੀਂ ਕਰਾਂਗੇ, ਅਸੀਂ ਇਹੋ ਜਿਹੇ ਕੰਮ ਨਹੀਂ ਕਰਾਂਗੇ, ਤੇ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਦਿਨ ਪਿੱਛੇ ਰਹਿ ਜਾਵਾਂਗੇ। ਔਰ ਬਾਈ ਸਰਬਜੀਤ ਸਿੰਘ ਜੀ ਸਾਡੇ ਮੁਆਸ਼ਰੇ ਦੀ ਬਿਲਕੁਲ ਸਹੀ ਅੱਕਾਸੀ ਕਰਨ ਡਏ ਸੀ। ਅੱਜ ਕੱਲ੍ਹ ਦਾ ਜਿਹੜਾ ਮੁਆਸ਼ਰਾ ਲੋਕ ਹੈ, ਉਹ ਬਿਲਕੁਲ ਇਸ ਤਰ੍ਹਾਂ ਹੀ ਚੱਲਣ ਡਏ ਆ, ਮਜ਼ਹਬ ਤੋਂ ਦੂਰ ਹੋਣ ਡਏ ਆ। ਲੇਕਿਨ ਸਿੱਖ ਧਰਮ ਦੇ ਵਿੱਚ ਮੈਂ ਹਜੇ ਵੀ ਵੇਖਦੀ ਹਾਂ ਕਿ ਇੱਕ ਔਰਤ ਦੀ ਇੱਜ਼ਤ ਬੜੀ ਕਰਦੇ ਆ। ਨਹੀਂ ਤੇ ਨਾ ਬਾਕੀ ਜਿਹੜੇ ਮਜ਼ਹਬ ਹੈ, ਇੱਕ ਇਸਲਾਮ ਦੇ ਵਿੱਚ ਵੀ ਔਰਤ ਦੀ ਬਹੁਤ ਇੱਜ਼ਤ ਹੁੰਦੀ ਹੈ, ਲੇਕਿਨ ਦੂਸਰੇ ਮਜ਼ਹਬ ਜਿਹੜੇ ਆ, ਉਹ ਇਹੋ ਜਿਹਾ ਕੰਮ ਨਹੀਂ ਕਰਦੇ, ਉਹ ਔਰਤ ਨੂੰ ਕੁਛ ਸਮਝਦੇ ਹੀ ਨਹੀਂ ਹੈ। ਔਰ ਉਹਨਾਂ ਨੇ ਵੀ ਜਿੰਜ ਕਿ ਗੱਲ ਕਹੀ ਕਿ ਸਾਨੂੰ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ, ਉਹ ਬੇਸ਼ੱਕ ਕਿਸੇ ਵੀ ਮਜ਼ਹਬ ਤੋਂ, ਕਿਸੇ ਵੀ ਮੁਲਕ ਤੋਂ, ਕਿਸੇ ਵੀ ਤੋਂ ਤਅੱਲੁਕ ਰੱਖਦੀ ਹੈ। ਉਹ ਬਹੁਤ ਵਧੀਆ اوہناں دی ایہہ ਗੱਲ ਹੈ۔ ਬਾਕੀ ਮੈਨੂੰ ਤੇ ਵੀਡੀਓ ਉਹਨਾਂ ਦੀ ਬੜੀ ਅੱਛੀ ਲੱਗੀ, ਕਿਉਂਕਿ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ, ਦਿਲ 'ਚ ਜਾ ਕੇ ਲੱਗਣ ਡਈਆਂ ਸੀ। ਔਰ ਉਹਨਾਂ ਦੀ ਵੀਡੀਓ ਖਤਮ ਹੋ ਗਈ, ਟਾਈਮ ਦਾ ਪਤਾ ਹੀ ਨਹੀਂ ਚੱਲਿਆ, ਕਿਉਂਕਿ ਗੱਲਾਂ ਬੜੀਆਂ ਵਧੀਆ ਕਰਨ ਡਏ ਸੀ। ਬਾਕੀ ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗੀ, ਤੁਸੀਂ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਨਾ ਵੇ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਔਰ ਕਮੈਂਟ ਕੋਈ ਵੀ ਨਹੀਂ ਕਰਦਾ, ਵਿਊਅਰਸ ਦੇਖ ਲੈਂਦੇ ਆ, ਕਮੈਂਟ ਕੋਈ ਵੀ ਨਹੀਂ ਕਰਦਾ।